ਖੰਨਾ 'ਚ ਸ਼ਰਾਬੀ ਏਐਸਆਈ ਨੇ ਕੀਤਾ ਹੰਗਾਮਾ, ਇੱਥੋਂ ਤੱਕ ਕਿ ਸ਼ਰੇਆਮ ਆਪਣੇ ਹੀ ਐਸਐਚਓ ਨੂੰ ਗਾਲਾਂ ਕੱਢੀਆਂ। ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ ਵਿੱਚ ਇੱਕ ਏਐਸਆਈ ਜਿਸ ਦੀ ਸ਼ਰਾਬ ਪੀਤੀ ਹੋਈ ਨਜ਼ਰ ਆ ਰਹੀ ਹੈ, ਵੀਡੀਓ ਵਿੱਚ ਆਪਣੇ ਸੀਨੀਅਰ ਥਾਣਾ ਅਧਿਕਾਰੀ ਨੂੰ ਗਾਲਾਂ ਕੱਢ ਰਿਹਾ ਹੈ, ਜਿਸ ਕਾਰਨ ਏਐਸਆਈ ਖਿਲਾਫ ਵਿਭਾਗੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਅਨੁਸਾਰ ਸਿਟੀ ਥਾਣਾ ਦੇ ਏਐਸਆਈ ਨੇ ਡਿਊਟੀ ਦੌਰਾਨ ਸ਼ਰਾਬ ਪੀਤੀ ਹੋਈ ਸੀ। ਜਦੋਂ ਇਸ ਦੀ ਸ਼ਿਕਾਇਤ ਐਸਐਚਓ ਹੇਮੰਤ ਮਲਹੋਤਰਾ ਨੂੰ ਮਿਲੀ ਤਾਂ ਐਸਐਚਓ ਨੇ ਥਾਣੇ ਦੇ ਮੁਨਸ਼ੀ ਨੂੰ ਨਾਲ ਲੈ ਕੇ ਏਐਸਆਈ ਨੂੰ ਮੈਡੀਕਲ ਕਰਵਾਉਣ ਲਈ ਸਿਵਲ ਹਸਪਤਾਲ ਲਿਆਂਦਾ। ਏਐਸਆਈ ਨੇ ਉੱਥੇ ਵੀ ਐਮਰਜੈਂਸੀ ਵਾਰਡ ਵਿੱਚ ਕਾਫੀ ਹੰਗਾਮਾ ਕੀਤਾ। ਇੱਥੋਂ ਤੱਕ ਐਸਐਚਓ ਨਾਲ ਬਦਸਲੂਕੀ ਦੀ ਗੱਲ ਸਾਹਮਣੇ ਆਈ। ਮਾਮਲਾ ਵਧਦਿਆਂ ਨੌਬਤ ਹੱਥੋਂਪਾਈ ਤੱਕ ਪੁੱਜ ਗਈ, ਜਿਸ ਤੋਂ ਬਾਅਦ ਡੀਐਸਪੀ ਰਾਜੇਸ਼ ਕੁਮਾਰ ਮੌਕੇ ਤੇ ਪੁੱਜੇ ਅਤੇ ਸਥਿਤੀ ਤੇ ਕਾਬੂ ਪਾਇਆ। ਦੂਜੇ ਪਾਸੇ ਇਸ ਛੋਟਾ ਥਾਣੇਦਾਰ ਇਸ ਵੀਡੀਓ ਵਿੱਚ ਆਪਣੇ ਆਪ ਨੂੰ ਇਮਾਨਦਾਰ ਆਖਦਾ ਹੋਇਆ ਇਹ ਕਹਿੰਦਾ ਨਜ਼ਰ ਆਉਂਦਾ ਹੈ ਕਿ ਤੂੰ ਪੰਜਾਹ ਪੰਜਾਹ ਹਜ਼ਾਰ ਲੈਂਦਾ ਹੈ, ਮੈਂ ਇਮਾਨਦਾਰ ਹਾਂ, ਤੁਸੀਂ ਮੈਨੂੰ ਝੂਠਾ ਫਸਾ ਰਹੇ ਹੋ, ਗੱਲ ਕਰਦਾ ਨਜ਼ਰ ਆਉਂਦਾ ਹੈ। Bureau report, prime today, Khanna.
ਬੜਾ ਭੈਣ ਚੋਦ।
ਹੈਲੋ, ਪੀਸੀਆਰ।
ਜਾਣਦਾ ਹੀ ਰਾਜੀ ਨੂੰ ਕੌਣ ਆ ਜਿਹੜਾ ਲੰਨ
ਹਾਂ, ਪੀਸੀਆਰ ਹੀ ਕਹਿ ਰਿਹਾ ਮੈਂ, ਡਾਕਟਰ ਇੰਦਰ ਗੱਲ ਕਰ ਰਿਹਾ ਸਿਵਲ ਹਸਪਤਾਲ।
ਬੈਂਡੇ ਹੋ ਜਾਊਗਾ।
ਪੁਲਿਸ ਵਾਲੇ ਹੀ ਪੁਲਿਸ ਵਾਲਾ ਲੜ
ਪੰਜਾਹ ਸੱਤਰ
ਕੁੱਟ ਕੇ ਮਾਰ ਦੂੰ ਤੈਨੂੰ ਮੈਂ ਦੱਸਾਂ, ਤੈਨੂੰ ਮੈਂ ਹਾਲੇ ਵੀ ਦੇਖਿਆ ਨਹੀਂ ਮੈਂ ਤਾਂ।
ਡਾਂਗ ਫੇਰ ਦੂੰ।
ਤੂੰ ਤੈਨੂੰ ਦੱਸਾਂ ਤੈਨੂੰ ਮੈਂ।
ਆ ਮੇਰਾ ਚੇਲਾ ਜਿਹੜਾ ਬੜਾ ਇਹਦਾ ਚਮਚਾ ਬਣਿਆ ਫਿਰਦਾ। ਕੱਢੋ ਜਿਹੜਾ ਕੱਢਣਾ, ਬੁਲਾਓ ਐਮਐਲਏ।
ਬਹਿ ਜਾ ਸਰਾਜ ਜੀ, ਬਹਿ ਜਾ ਦੋ ਮਿੰਟ।
ਭੈਣ ਇਮਾਨਦਾਰ ਆ।
ਆ ਕੋਈ ਗੱਲ ਨਹੀਂ।
ਅਸੀਂ ਗਾਣ ਨਹੀਂ ਮਾਰਦੇ। ਮੈਨੂੰ ਨਹੀਂ ਲੱਭਿਆ ਉੱਥੇ, ਇਹ ਭੈਣ ਚੋਦਾਂ ਨੇ ਨੰਬਰ ਬਣਾਉਣ ਦੇ ਬਾਰੇ ਨੇ ਜਲਦੀ ਉਹ ਲੱਭ ਲਿਆ।
ਅੱਜ ਬਹਿ ਜਾ, ਬਹਿ ਜਾ।
ਮੈਂ ਗਾਣ
ਉਹ ਬਾਅਦ ਚ ਦੇਖਾਂਗੇ।
ਸ਼ਰਾਬੀ ਬੇਸ਼ੱਕ ਪੈਗ ਲਾਇਆ ਹੋਇਆ।
ਆ ਬਹਿ ਜਾ।
ਜਿਹੜਾ ਲੰਨ ਫੜਨਾ ਜਿੱਥੇ ਇਹਨੇ ਕਹਿ ਕਢਾ ਲਵੇ। ਇਮਾਨਦਾਰ ਆ ਪੂਰਾ। ਖੰਨਾ ਤੜਕੇ ਪੇਸ਼ ਹੂ ਤੇਰੇ ਖਿਲਾਫ।
ਉਹ ਜਾ ਜਾ।
ਦੇਖ ਲਈ ਤੜਕੇ ਕੀ ਹੁੰਦਾ।
ਮੈਂ ਮਰਨਾ ਜੇ ਮੇਰੇ ਤੋਂ ਕਿਤੇ।
ਤੂੰ ਕੀ ਕਰ ਲੇਗਾ?
ਹੇਮੰਤ ਮਲਹੋਤਰਾ।
ਤੂੰ ਕੀ ਚੀਜ਼ ਆ?
ਐਸਐਚਓ ਸਿਟੀ
ਮੈਂ ਇਮਾਨਦਾਰ ਆ ਪੂਰਾ।
ਪਤਾ ਹੁੰਦੇ ਵੀ
ਤੜਕੇ ਪੇਸ਼ ਹੋਊ, ਦੇਖੀ ਕਿਵੇਂ ਲੋਕ ਇਕੱਠੇ ਹੁੰਦੇ ਆ।
ਬਾਹਰ ਇੱਥੇ ਆਉਣਾ।
ਉਹਨਾਂ ਦਾ ਚਾਰ ਸੌ ਪੈਂਤੀ।
ਆ ਗੱਲਾਂ ਤੁਹਾਡੇ ਵਰਗੇ ਪੰਜਾਹ ਪੰਜਾਹ ਹਜ਼ਾਰ ਲੈ ਕੇ ਰਿਸ਼ਵਤ ਫੜਾਉਣ ਲੱਗਾ ਸਰਾਜਦੀ ਨੂੰ। ਤੂੰ ਕਰ ਲਈ ਕਿਹੜਾ ਕੋ ਕਰਨਾ?
ਉਹ ਜਾ ਤੂੰ।
ਤੂੰ ਕੰਮ ਕਰ। ਆ ਕੱਢੋ ਜੀ ਖੂਨ ਮੇਰਾ।
ਉੱਥੇ
ਹੁਣੇ ਪੱਤਰਕਾਰ ਬੁਲਾਉਣਾ।
ਉੱਥੇ ਮਰਜ਼ੀ ਬੁਲਾ ਲਈ ਓਏ।
ਨਾ।
ਅੱਠ ਪੰਤਾਲੀ ਲਿਖਿਆ ਉਹਦਾ ਟਾਈਮ।
ਬੜਾ ਆ ਗਿਆ। ਪਹਿਲਾਂ ਰਿਸ਼ਵਤ ਚੋਂ ਤੂੰ ਮਸਾ ਛੁੱਟਿਆ।
ਤੈਨੂੰ ਦੱਸਦਾ ਮੈਂ।
ਤੂੰ ਗੱਲਾਂ ਕਰਨ ਲੱਗਿਆ ਇਹਨੂੰ ਭੈਣ ਤੋਂ ਮਲੰਗ ਨੂੰ ਮਗਰ ਲਾ ਕੇ ਮੇਰੇ ਚੇਲੇ ਨੂੰ। ਤੂੰ ਮੈਨੂੰ ਇੱਥੇ ਲਿਆਇਆ ਬਹਾਨਾ ਲਾ ਕੇ, ਐਮਐਲਏ ਸਾਹਿਬ ਨੇ ਬੁਲਾਇਆ। ਤੂੰ ਕਰਕੇ ਦਿਖਾਈ, ਤੈਨੂੰ ਦਿਖਾਊਂ ਤੜਕੇ।
ਉਹ ਤੂੰ ਜਾ ਤੋਂ।
ਤੂੰ ਜਾ ਕੰਮ ਕਰ।
ਤੈਨੂੰ ਮੈਂ
ਤੂੰ ਮੇਰੇ ਕਿਵੇਂ ਮਾਰਤਾ ਮੇਰੇ ਤੋਂ।
ਦੁਬਾਰਾ ਕਰ।
ਭੈਣ ਦੀ ਬੜੇ ਆਹ, ਸਾਰਾ ਤੁਸੀਂ ਜਾਓ, ਇਹੋ ਜਿਹੇ ਅਸੀਂ ਨਹੀਂ ਹੈਗੇ।
ਕੋਈ ਗੱਲ ਨਹੀਂ।
ਇਹ ਪੰਜਾਬ ਫਿਰਦੇ।
ਦੇਖੀ, ਮੇਰਾ ਮੁਲਾਜ਼ਾ ਕਰਾਉਣ ਲਿਆਇਆ ਬੜਾ ਐਨਕ ਲੱਭ ਜੋ, ਮੈਂ ਤੈਨੂੰ ਦਿਖਾਉਂ ਕੀ ਆ ਮੈਂ ਤੜਕੇ ਦੇ ਨਾ ਇੱਥੇ ਬੰਦੇ ਇਕੱਠੇ ਹੋਏ ਮੇਰੇ ਬਾਰੇ। ਦੇਖ ਲਈ ਤੂੰ, ਦੇਖ ਲਈ ਬੜੇ।
ਥੋੜੇ ਰੱਖੇ ਅੰਦਰ।
ਇਹ ਅਸੀਂ ਸਰਾਜਦੀਨ ਥਾਣਾ ਸਿਟੀ ਵਨ ਦੇ ਵਿੱਚ ਤੈਨਾਤ ਆ। ਐਸਐਚਓ ਹੇਮੰਤ ਮਲਹੋਤਰਾ ਨੂੰ ਕੱਲ ਇਹ ਕੰਪਲੇਂਟ ਮਿਲੀ ਵੀ ਇਹਦੀ ਸ਼ਰਾਬ ਪੀਤੀ ਹੋਈ ਹੈ ਡਿਊਟੀ ਦੌਰਾਨ, ਜਿਸ ਤੇ ਇਹਦਾ ਮੁਲਾਜ਼ਾ ਕਰਾਉਣ ਵਾਸਤੇ, ਡਾਕਟਰੀ ਮੈਡੀਕਲ ਕਰਾਉਣ ਵਾਸਤੇ ਸਿਵਲ ਹਸਪਤਾਲ ਖੰਨਾ ਲੈ ਕੇ ਗਿਆ। ਉੱਥੇ ਇਹਦਾ ਐਸਐਚਓ ਸਾਹਿਬ ਨਾਲ ਬੋਲ ਬੁਲਾਰਾ ਹੋਇਆ ਤੇ ਉਹਦੇ ਸੰਬੰਧੀ ਵੀਡੀਓ ਵਾਇਰਲ ਹੋਈ ਹੈ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ। ਇਹਦਾ ਮੁਲਾਜ਼ਾ ਹੋ ਗਿਆ ਤੇ ਜੋ ਮਹਿਕਮਾ ਨਾਲ ਸਖਤ ਤੋਂ ਸਖਤ ਕਾਰਵਾਈ ਹੋਊਗੀ, ਇਹਦੇ ਵਰਖਲਾਫ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹਦੇ ਤੇ ਕੀ ਐਕਸ਼ਨ ਲਿਆ ਜਾ ਰਿਹਾ ਜੀ?
ਮਹਿਕਮਾ ਨਾਲ ਕਾਰਵਾਈ ਹੋਊਗੀ ਜੀ, ਸਾਰੀ ਰਿਪੋਰਟ ਲੈ ਕੇ ਡਿਟੇਲ ਦੇ ਵਿੱਚ ਜੋ ਵੀ ਹੋਊਗੀ ਕੀਤੀ ਜਾਊਗੀ। ਬਹੁਤ ਮਾੜੀ ਗੱਲ ਹੈ, ਇਹਨੇ ਜੋ ਯੂਨੀਫਾਰਮ ਵਿੱਚ ਪਾ ਕੇ ਅਜਿਹੀ ਘਟਨਾ ਕੀਤੀ ਹੈ, ਬਹੁਤ ਮਾੜੀ ਗੱਲ ਹੈ।